ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਏ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਏ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉ ਮੈਂ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ, ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸਿਸਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੀ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਜੋ ਕਿਰਪਾ ਕਰਕੇ ਗੁਰੂ ਸਾਹਿਬ ਜੀ ਨੇ ਪਾਵਨ ਪਵਿੱਤਰ ਉਪਦੇਸ਼ ਆਪਾਂ ਸਮੂਹ ਜੀਵਾਂ ਨੂੰ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤੇ ਹਨ। ਗੁਰੂ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਤਰਵੰਜਾ ਅੰਗ ਤੋਂ ਛੇ ਸੌ ਚੁਰੰਜਾ ਅੰਗ ਦੇ ਉੱਪਰ ਸੋਰਠ ਕੀ ਵਾਰ ਦੇ ਵਿੱਚ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਮਹਾਰਾਜ ਸਾਹਿਬ ਜੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਇਕਾਗਰਤਾ ਦੇ ਨਾਲ ਹਿਰਦੇ ਕਰਕੇ ਧਿਆਉਣ ਦਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਮਿਹਰ ਕਰਦੇ ਨੇ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਮਹਾਰਾਜ ਸਾਹਿਬ ਜੀ ਮਨ ਨੂੰ ਸੰਬੋਧਿਤ ਹੋ ਕਰਕੇ ਆਪਾਂ ਸੰਸਾਰੀ ਜੀਵਾਂ ਨੂੰ ਸਮਝਾਉਂਦੇ ਐ ਕਿ ਭਾਈ ਉਸ ਅਕਾਲ ਪੁਰਖ ਨੂੰ ਧਿਆਉਣਾ ਕਰੀਏ, ਉਹਦੇ ਨਾਮ ਨੂੰ ਜਪਣਾ ਕਰੀਏ। ਕਿਵੇਂ? ਇੱਕ ਚਿੱਤ ਹੋ ਕਰਕੇ ਤੇ ਇੱਕ ਪਰਮਾਤਮਾ ਦਾ ਪ੍ਰੇਮ ਹਿਰਦੇ ਦੇ ਵਿੱਚ ਰੱਖ ਕੇ। ਜੇ ਮਹਾਰਾਜ ਕਹਿੰਦੇ ਇੱਕ ਚਿੱਤ ਹੋ ਕੇ ਪਰਮਾਤਮਾ ਵੱਲ ਇਕਾਗਰਤਾ ਰੱਖ ਕੇ ਮਨ ਲਾ ਕੇ ਨਾਮ ਜਪਾਂਗੇ, ਉਹਨੂੰ ਧਿਆਵਾਂਗੇ, ਉਹਦਾ ਲਾਭ ਹੈ। ਕਿਉਂਕਿ ਸੰਸਾਰ ਦੇ ਵਿੱਚ ਬੰਦੇ ਨੇ ਕੋਈ ਵੀ ਕਰਮ ਕਰਨਾ ਹੈ, ਕੋਈ ਵੀ ਕਾਰਜ ਕਰਨਾ ਹੈ, ਕਿਸਾਨ ਨੇ ਖੇਤੀ ਕਰਨੀ, ਵਪਾਰੀ ਨੇ ਵਪਾਰ ਕਰਨਾ ਹੈ, ਕਿਸੇ ਤਰ੍ਹਾਂ ਦਾ ਵੀ ਕਿੱਤਾ ਹੈ, ਉਹਨੂੰ ਆਪਣੇ ਕਿੱਤੇ ਦੇ ਵੱਲ ਬੜਾ ਧਿਆਨ ਦੇਣਾ ਪਵੇਗਾ, ਬੜਾ ਖਿਆਲ ਰੱਖਣਾ ਪਵੇਗਾ, ਬੜੀ ਜ਼ਿੰਮੇਵਾਰੀ ਸਮਝਣੀ ਪਵੇਗੀ। ਜੇ ਕਿਸਾਨ ਆਖੇ ਵੀ ਮੈਂ ਇੱਕ ਵਾਰੀ ਬੀਜ ਬੋ ਕੇ ਤੇ ਬਾਅਦ ਵਿੱਚ ਛੱਡ ਦੇਵਾਂ, ਧਿਆਨ ਹੀ ਨਾ ਕਰਾਂ, ਤੇ ਫਸਲ ਨੂੰ ਜਾਨਵਰ ਉਜਾੜ ਦੇਣਗੇ, ਫਸਲ ਤਬਾਹ ਹੋ ਜਾਵੇਗੀ, ਫਸਲ ਦੇ ਵਿੱਚ ਕਈ ਤਰ੍ਹਾਂ ਦੀਆਂ ਹੋਰ ਬੂਟੀਆਂ ਉੱਗ ਪੈਂਦੀਆਂ ਜਿਹੜੀਆਂ ਫਸਲ ਦਾ ਲਾਭ ਨਹੀਂ ਮਿਲਣ ਦਿੰਦੀਆਂ।
ਜੇ ਵਪਾਰੀ ਆਖੇ ਵੀ ਮੈਂ ਵਪਾਰ ਵੱਲ ਧਿਆਨ ਹੀ ਨਾ ਦੇਵਾਂ, ਬਸ ਇੱਕ ਵਾਰੀ ਪੈਸਾ ਖਰਚ ਕੇ ਤੇ ਬਾਅਦ ਵਿੱਚ ਘਰ ਬਹਿ ਜਾਵਾਂ, ਤੇ ਉਹ ਵਪਾਰ ਚੱਲੇਗਾ ਨਹੀਂ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੰਸਾਰੀ ਕੰਮ ਹੈ, ਉਹਦੇ ਵੱਲ ਜੇ ਆਪਾਂ ਨੂੰ ਇੰਨਾ ਧਿਆਨ ਦੇਣ ਦੀ ਲੋੜ ਹੈ, ਜੇ ਉਹਦੇ 'ਚ ਕਾਮਯਾਬੀ ਹਾਸਲ ਕਰਨੀ ਹੈ, ਸਫਲਤਾ ਲੈਣੀ ਹੈ, ਤੇ ਇਹ ਤਾਂ ਰੂਹਾਨੀਅਤ ਦੀ ਖੇਡ ਹੈ, ਇਹ ਤਾਂ ਆਤਮਿਕ ਪੱਖ ਹੈ, ਅਧਿਆਤਮਿਕਤਾ ਹੈ। ਮਹਾਰਾਜ ਕਹਿੰਦੇ ਜੇ ਭਾਈ ਇਸ ਜੀਵਨ ਦਾ ਲਾਹਾ ਲੈਣਾ ਹੈ ਨਾ, ਅਸਲ ਲਾਭ, ਤੇ ਫਿਰ ਇਕਾਗਰਤਾ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਇੱਕ ਮਨ ਹੋ ਕੇ ਜਪਣਾ ਪਵੇਗਾ, ਕੇਵਲ ਇੱਕ ਪਰਮਾਤਮਾ ਦਾ ਪ੍ਰੇਮ ਹਿਰਦੇ ਚ ਲੈ ਕਰਕੇ। ਮਹਾਰਾਜ ਸਾਹਿਬ ਕਿਰਪਾ ਕਰਦੇ ਹੈ ਨਾ, ਸਾਵਧਾਨ ਇਕਾਗਰ ਚੀਤ ਨਾਮ ਜਪੋ ਨਾਨਕ ਮਨ ਪ੍ਰੀਤ। ਸਾਵਧਾਨ ਹੋ ਕਰਕੇ ਚਿੱਤ ਨੂੰ ਇਕਾਗਰ ਰੱਖ ਕੇ ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਜਪਣਾ ਕਰੋ। ਸਤਿਗੁਰੂ ਕਹਿੰਦੇ ਹਿਰਦੇ ਕਰਕੇ ਜਪੋ ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ, ਕਿਉਂਕਿ ਹਿਰਦੇ ਵਿੱਚ ਹੀ ਉਹ ਵਸਦਾ ਹੈ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦਾ ਬਚਨ ਹੈ। ਹਰ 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 ਹਟ ਮਹਾਰਾਜ ਸਾਹਿਬ ਬਚਨ ਕਰਦੇ ਹੈ, ਹਰ ਹਟ ਪੀ ਤੂੰ ਤੂੰ ਕਰੇ ਬੋਲੇ ਭਲੀ ਬਾਣ। ਮਹਾਰਾਜ ਕਹਿੰਦੇ ਖੂਹ ਜਿਹੜਾ, ਖੂਹ ਜਦੋਂ ਗਿੜਦਾ ਹੈ ਤੇ ਉਹਦੇ ਵਿੱਚੋਂ ਤੂੰ ਤੂੰ ਦੀ ਆਵਾਜ਼ ਆਉਂਦੀ ਹੈ। ਜਦੋਂ ਖੂਹ ਚੱਲਦਾ ਹੈ, ਪੁਰਾਣੇ ਸਮਿਆਂ 'ਚ ਹਰਟਾਂ ਵਾਲੇ ਖੂਹ ਹੁੰਦੇ ਸਨ। ਉਸ ਫਕੀਰ ਦੇ ਉਸ ਖੂਹ ਦੇ ਕੰਢੇ ਤੇ, ਖੂਹ ਦੇ ਕੋਲ ਬਹਿ ਕੇ ਇੱਕ ਫਕੀਰ ਉੱਚੀ ਉੱਚੀ ਰੱਬ ਦਾ ਨਾਮ ਜਪ ਰਿਹਾ ਹੁੰਦਾ, ਬੜੀ ਉੱਚੀ ਉੱਚੀ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੂੰ ਸੰਬੋਧਿਤ ਹੋ ਕੇ ਕਹਿੰਦੇ, ਹਰ ਹਟ ਪੀ ਤੂੰ ਤੂੰ ਕਰੇ ਬੋਲੇ ਭਲੀ ਬਾਣ। ਮਹਾਰਾਜ ਕਹਿੰਦੇ ਵੀ ਖੂਹ ਨੂੰ, ਹਰਟ ਨੂੰ ਵੀ ਤੂੰ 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 ਤਾਂ ਬੜਾ ਵਧੀਆ ਕਰਦਾ ਪਿਆ, ਪਰ ਤੇਰੇ ਵਿੱਚ ਇਕਾਗਰਤਾ ਨਹੀਂ ਹੈ, ਜਿਸ ਕਰਕੇ ਤੇਰਾ ਤੂੰ ਤੂੰ ਕਰਨ ਦਾ ਲਾਭ ਕੋਈ ਨਹੀਂ। ਤੈਨੂੰ ਇਕਾਗਰਤਾ ਨਹੀਂ ਤੇਰੇ ਕੋਲ, ਤੇਰੇ ਕੋਲ ਮਨ ਨਹੀਂ ਹੈ। ਉਹ ਫਕੀਰ ਸਮਝ ਗਿਆ ਕਿ ਮਹਾਰਾਜ ਨੇ ਖੂਹ ਨੂੰ ਨਹੀਂ ਮੈਨੂੰ ਆਖਿਆ। ਸਤਿਗੁਰਾਂ ਦੇ ਚਰਨਾਂ ਤੇ ਪੈ ਗਿਆ, ਕਹਿੰਦਾ ਮਹਾਰਾਜ ਸਾਹਿਬ ਵੀ ਤੁਸੀਂ ਮੈਨੂੰ ਆਖਿਆ ਹੈ, ਖੂਹ ਦੇ ਕੋਲ ਤਾਂ ਮਹਾਰਾਜ ਸਾਹਿਬ ਇਹ ਬਿਰਤੀ ਨਹੀਂ ਕਿ ਤੁਹਾਡੀ ਗੱਲ ਸਮਝ ਸਕੇ, ਤੁਸੀਂ ਮੈਨੂੰ ਆਖਿਆ ਹੈ। ਮਹਾਰਾਜ ਜੀ ਇਸ ਤਰ੍ਹਾਂ ਮੈਂ ਦੱਸੋ ਲਾਭ ਕਿਵੇਂ ਹੋਵੇਗਾ? ਮਹਾਰਾਜ ਜੀ ਕਹਿੰਦੇ ਭਾਈ ਤੂੰ ਬੈਖਰੀ ਬਾਣੀ ਤਾਂ ਬੜੀ ਸੋਹਣੀ ਬੋਲ ਰਿਹਾ ਹੈ, ਭਾਵ ਉੱਚੀ ਉੱਚੀ ਮੂੰਹ ਤੋਂ ਬੜਨਾ ਬੋਲਣਾ, ਪਰ ਮਹਾਰਾਜ ਕਹਿੰਦੇ ਤੇਰੇ ਅੰਦਰ ਇਕਾਗਰਤਾ ਨਹੀਂ ਹੈ। ਤੇ ਜੇ ਅੰਦਰ ਇਕਾਗਰਤਾ ਨਹੀਂ ਨਾ, ਮਹਾਰਾਜ ਕਹਿੰਦੇ ਫਿਰ ਭਾਵੇਂ ਬਾਹਰੋਂ ਜਿੰਨਾ ਮਰਜ਼ੀ ਉੱਚੀ ਉੱਚੀ ਬੋਲੀ ਜਾ, ਕੋਈ ਲਾਭ ਨਹੀਂ, ਕੋਈ ਫਾਇਦਾ ਨਹੀਂ। ਤੇ ਜੇ ਅੰਦਰ ਇਕਾਗਰਤਾ ਹੈ ਨਾ, ਫਿਰ ਭਾਵੇਂ ਮਹਾਰਾਜ ਕਹਿੰਦੇ ਹਿਰਦੇ ਵਿੱਚ ਹੀ ਜਪੀ ਜਾ। ਮੱਧਮੀ ਤੇ ਬਸੰਤੀ, ਪੈਖਰੀ ਹੁੰਦਾ ਹੈ ਵੀ ਰਸਨਾ ਦੁਆਰਾ ਰੱਬ ਦਾ ਨਾਮ ਜਪਣਾ, ਮੱਧਮੀ ਹੁੰਦਾ ਹਿਰਦੇ ਦੁਆਰਾ ਜਪੀ ਜਾਣਾ, ਤੇ ਬਸੰਤੀ ਜਿਹੜੇ ਸਾਧੂ ਮਹਾਤਮਾ ਜਨ ਹੁੰਦੇ ਨਾ, ਉਹਨਾਂ ਦੀ ਨਾਭੀ ਦੇ ਵਿੱਚ ਹੀ ਫਿਰ ਚੌਵੀ ਘੰਟੇ ਸਿਮਰਨ ਚੱਲਦਾ ਰਹਿੰਦਾ ਸਦਾ ਵਾਸਤੇ, ਭਾਵੇਂ ਰਸਨਾ ਤੋਂ ਬਚਨ ਕਰ ਰਹੇ ਹੋਣ, ਭਾਵੇਂ ਸੰਸਾਰੀ ਵਿਹਾਰ ਕਰ ਰਹੇ ਹੋਣ, ਉਹ ਫਿਰ ਸਦਾ ਹੀ ਉਹਨਾਂ ਦਾ ਸਿਮਰਨ ਜਿਹੜਾ ਨਾਭੀ ਤੋਂ ਚੱਲਦਾ ਰਹਿੰਦਾ, ਉਹਨਾਂ ਦੀ ਲਿਵ ਟੁੱਟਦੀ ਨਹੀਂ ਹੈ। ਮਹਾਰਾਜ ਕਹਿੰਦੇ ਬੈਖਰੀ ਤਾਂ ਬੜੀ ਸੋਹਣੀ ਬੋਲਦਾ, ਪਰ ਇਕਾਗਰਤਾ ਨਹੀਂ ਤੇਰੇ ਵਿੱਚ। ਮਹਾਰਾਜ ਕਹਿੰਦੇ ਉੱਚੀ ਤਾਂ ਤਾਂ ਬੋਲੀਏ ਨਾ, ਅੰਤਰਜਾਮੀ ਸਭ ਕੁਛ ਜਾਣੈ ਤਿਸ ਤੇ ਕਹਾਂ ਛਪਾਇਆ। ਉਹ ਤੇ ਸਭ ਕੁਝ ਜਾਣਦਾ ਹੈ ਵੀ ਕਿਹਦੇ ਹਿਰਦੇ 'ਚ ਕੀ ਹੈ, ਉਹਦੇ ਤੋਂ ਕਿਹੜਾ ਕੁਝ ਲੁਕਿਆ ਜਿਹੜਾ ਤੂੰ ਉੱਚੀ ਉੱਚੀ ਬੋਲਦਾ ਹੈ। ਜੇ ਇਕਾਗਰਤਾ ਹੈ ਤੇ ਮਹਾਰਾਜ ਕਹਿੰਦੇ ਹਿਰਦੇ ਕਰਕੇ ਚੁੱਪ ਕਰਕੇ ਹਿਰਦੇ 'ਚ ਜਪੀ ਜਾਵੇਂਗਾ ਤੇ ਸਫਲਾ, ਜੇ ਇਕਾਗਰਤਾ ਨਹੀਂ ਤੇ ਫਿਰ ਕਬੀਰ ਸਾਹਿਬ ਕਹਿੰਦੇ ਕਬੀਰ ਮੁੱਲਾ ਮਨਾਰੇ ਕਿਆ ਚੜੇ, ਸਾਈਂ ਨਾ ਬਹਿਰਾ ਹੋਏ, ਜਿਤ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਕਿ ਉਹ ਰੱਬ ਬਹਿਰਾ ਨਹੀਂ ਹੈ। ਉੱਚੀ ਤਾਂ ਆਵਾਜ਼ ਉਹਨੂੰ ਮਾਰੀ ਦੀ ਜਿਹਨੂੰ ਸੁਣਦਾ ਨਹੀਂ, ਉਹ ਤਾਂ ਹਿਰਦੇ ਵਿੱਚ ਹੈ। ਉੱਚੀ ਤਾਂ ਆਵਾਜ਼ ਉਹਨੂੰ ਮਾਰੀ ਦੀ ਜਿਹੜਾ ਦੂਰ ਹੋਵੇ, ਉਹ ਤਾਂ ਤੇਰੇ ਹੱਥਾਂ ਤੋਂ ਵੀ ਤੇਰੇ ਕੋਲ ਹੈ। ਮਹਾਰਾਜ ਕਹਿੰਦੇ ਇਸ ਕਰਕੇ ਭਾਈ ਇੱਕ ਮਨ ਇੱਕ ਚਿੱਤ ਪਾਏ, ਉਹ ਪਰਮਾਤਮਾ ਨੂੰ ਇੱਕ ਮਨ ਹੋ ਕਰਕੇ ਇੱਕ ਚਿੱਤ ਦੇ ਨਾਲ ਧਿਆਉਣਾ ਕਰ, ਪ੍ਰੇਮ ਰੱਖਣਾ ਕਰ ਪਰਮਾਤਮਾ ਦੇ ਪ੍ਰਤੀ ਹਿਰਦੇ ਦੇ ਵਿੱਚ। ਗੁਰੂ ਸਾਹਿਬ ਕਿਰਪਾ ਕਰਕੇ ਸਮਝਾਉਂਦੇ ਐ, ਕੇਵਲ ਰਸਨਾ ਦੇ ਨਾਲ ਜਪੀ ਜਾਵੇਂਗਾ ਉਹਦਾ ਲਾਹਾ ਕੋਈ ਨਹੀਂ ਜੇ ਹਿਰਦੇ 'ਚ ਤੇਰੇ ਇਕਾਗਰਤਾ ਨਹੀਂ ਹੈ। ਜੇ ਜੀਵਨ ਦੇ ਵਿੱਚ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨਹੀਂ, ਗੁਰੂ ਦੀ ਕਿਰਪਾ ਨਹੀਂ ਹੈ। ਕਿਉਂਕਿ ਭਾਈ ਗੁਰਦਾਸ ਸਾਹਿਬ ਬੜੀ ਸੋਹਣੀ ਉਦਾਹਰਣ ਦਿੰਦੇ, ਉਹ ਕਹਿੰਦੇ ਖੰਡ ਖੰਡ ਕਹਿਣ ਦੇ ਨਾਲ ਮੂੰਹ ਮਿੱਠਾ ਨਹੀਂ ਹੋ ਜਾਂਦਾ, ਰੋਟੀ ਰੋਟੀ ਕਹਿਣ ਨਾਲ ਭੁੱਖ ਨਹੀਂ ਬੁੱਝਦੀ, ਪਾਣੀ ਪਾਣੀ ਕਹਿਣ ਨਾਲ ਪਿਆਸ ਨਹੀਂ ਮਿਟਦੀ, ਚੰਦਨ ਚੰਦਨ ਕਹਿਣ ਨਾਲ ਚੰਦਨ ਦੀ ਖੁਸ਼ਬੂ ਨਹੀਂ ਆਉਂਦੀ, ਅੱਗ ਅੱਗ ਕਹਿਣ ਦੇ ਨਾਲ ਠੰਡ ਨਹੀਂ ਦੂਰ ਹੁੰਦੀ। ਭਾਈ ਗੁਰਦਾਸ ਸਾਹਿਬ ਕਹਿੰਦੇ ਇਸੇ ਤਰ੍ਹਾਂ ਗਿਆਨ ਦੀਆਂ ਗੱਲਾਂ ਕਰਨ ਨਾਲ ਗਿਆਨ ਗਿਆਨੀ ਵਾਲਾ ਜੀਵਨ ਨਹੀਂ ਬਣ ਜਾਂਦਾ। ਕਰਨੀ ਪ੍ਰਧਾਨ ਹੈ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਦੇ ਵਿੱਚ। ਜੇ ਗਿਆਨ ਨੂੰ ਜਿੰਨਾ ਚਿਰ ਹਿਰਦੇ 'ਚ ਧਾਰਨ ਨਹੀਂ ਕੀਤਾ, ਜੀਵਨ ਦੇ ਵਿੱਚ ਗਿਆਨ ਨੂੰ ਕਮਾਇਆ ਨਹੀਂ ਹੈ, ਓਨਾ ਚਿਰ ਗਿਆਨੀ ਨਹੀਂ ਬਣਿਆ ਜਾ ਸਕਦਾ। ਭਾਈ ਗੁਰਦਾਸ ਜੀ ਕਹਿੰਦੇ ਖਾਂਡ ਖਾਂਡ ਕਹੇ ਜਿਹਬਾ ਨਾ ਸਵਾਦ ਮੀਠੋ ਆਵੈ, ਅਗਨ ਅਗਨ ਕਹੈ ਸੀਤ ਨਾ ਬਿਨਾਸ਼ ਹੈ। ਭਾਈ ਗੁਰਦਾਸ ਕਹਿੰਦੇ ਬੈਦ ਬੈਦ ਕਹੈ ਰੋਗ ਮਿਟਤ ਨਾ ਕਾਹੂ ਕੋ। ਵੀ ਜੇ ਕੋਈ ਆਖੇ ਆਪਾਂ ਘਰੇ ਬੈਠੇ ਡਾਕਟਰ ਡਾਕਟਰ ਕਰੀ ਜਾਈਏ, ਵੈਦ ਵੈਦ ਕਰੀ ਜਾਈਏ ਤੇ ਰੋਗ ਨਹੀਂ ਮਿਟੇਗਾ।
ਡਾਕਟਰ ਕੋਲ ਜਾਵਾਂਗੇ, ਦਵਾਈ ਲਵਾਂਗੇ, ਉਹ ਦੱਸੇਗਾ ਕਿ ਇਸ ਤਰ੍ਹਾਂ ਖੁਰਾਕ ਖਾਣੀ ਹੈ, ਇਹ ਇਲਾਜ ਆ, ਚੀਜ਼ਾਂ ਦਾ ਪਰਹੇਜ਼ ਰੱਖਣਾ, ਫੇਰ ਹੀ ਰੋਗ ਦਾ ਆਰਾਮ ਆਵੇਗਾ ਨਾ। ਭਾਈ ਗੁਰਦਾਸ ਕਹਿੰਦੇ, ਵੈਦ ਵੈਦ ਕਹੈ ਰੋਗ ਮਿਟਤ ਨਾ ਕਾਹੂ ਕੋ। ਵੈਦ ਵੈਦ ਕਹਿਣ ਦੇ ਨਾਲ ਕਦੇ ਕਿਸੇ ਦਾ ਰੋਗ ਨਹੀਂ ਮਿਟਦਾ। ਤੇ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਸਮਝਾਉਣਾ ਕਰਦੇ ਹਨ, ਚੰਦਨ ਚੰਦਨ ਕਹੈ ਪ੍ਰਗਟੈ ਨਾ ਸੁਬਾਸ ਬਾਸ। ਚੰਦਨ ਚੰਦਨ ਕਹਿਣ ਦੇ ਨਾਲ ਭਾਈ ਚੰਦਨ ਦੀ ਖੁਸ਼ਬੂ ਨਹੀਂ ਪੈਦਾ ਹੁੰਦੀ। ਇਸੇ ਤਰ੍ਹਾਂ ਅੱਗੇ ਅਖੀਰ ਤੇ ਸਮਝਾਉਣਾ ਕਰਦੇ ਐ, ਗਿਆਨ ਗੋਸ਼ਟ ਗਿਆਨ ਕਹਿਤ ਰਹਿਤ ਨਾ ਕਾਹੂ ਕੋ। ਵੀ ਗਿਆਨ ਦੀਆਂ ਗੱਲਾਂ ਕਰੀ ਜਾਵੇ ਪਰ ਜੀਵਨ ਦੇ ਵਿੱਚ ਇਹ ਉਹ ਰਹਿਤ ਹੈ ਨਹੀਂ, ਉਹ ਮਰਿਆਦਾ ਹੈ ਨਹੀਂ। ਕਰਨੀ ਪ੍ਰਧਾਨ ਭਾਣ ਉਦਤ ਪ੍ਰਕਾਸ਼ ਹੈ। ਕਹਿੰਦੇ ਇੱਥੇ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਵਿੱਚ ਤੇ ਸਿੱਖ ਦੇ ਜੀਵਨ ਦੇ ਵਿੱਚ ਕਰਨੀ ਪ੍ਰਧਾਨ ਹੋਣੀ ਚਾਹੀਦੀ, ਭਾਵ ਜੋ ਗੁਰੂ ਸਾਹਿਬ ਗੁਰਬਾਣੀ ਚ ਕਹਿ ਰਹੇ ਉਹਨੂੰ ਜੀਵਨ ਚ ਕਮਾਉਣਾ ਚਾਹੀਦਾ, ਫਿਰ ਬਖਸ਼ਿਸ਼ਾਂ ਮਿਲਦੀਆਂ ਹਨ। ਜੇ ਬਾਹਰੀ ਤੌਰ ਦੇ ਉੱਤੇ ਕਰੀ ਜਾਈਏ, ਬਾਹਰੀ ਤੌਰ ਤੇ ਬਾਣਾ ਪੈਂਦੇ ਆ ਤੇ ਬਾਹਰੀ ਤੌਰ ਤੇ ਗਿਆਨ ਦੀਆਂ ਗੱਲਾਂ ਹਨ, ਅੰਦਰ ਹਿਰਦੇ 'ਚ ਹੈ ਕੁਝ ਨਹੀਂ। ਤੇ ਫੇਰ ਉੱਥੇ ਤੇ ਮਹਾਰਾਜ ਸਮਝਾਉਂਦੇ ਆ ਵੀ ਅਵਰ ਉਪਦੇਸ਼ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੈ। ਮਨਾ ਇੱਕ ਮਨ ਹੋ ਕੇ ਉਹਨੂੰ ਧਿਆਉਣਾ ਕਰ, ਇੱਕ ਉਹਦਾ ਪ੍ਰੇਮ ਹਿਰਦੇ 'ਚ ਰੱਖਣਾ ਕਰ, ਕਿਉਂਕਿ ਹਰ ਕੀਆ ਸਦਾ ਸਦਾ ਵਡਿਆਈਆ ਦੇ ਨਾ ਪਛੋਤਾਇਓ। ਪਰਮਾਤਮਾ ਦੀਆਂ ਵਡਿਆਈਆਂ ਸਦਾ ਸਦਾ ਵਾਸਤੇ ਰਹਿਣ ਵਾਲੀਆਂ ਹਨ। ਉਹ ਅਜਿਹਾ ਦਾਤਾ ਹੈ ਜੋ ਸੰਸਾਰੀ ਜੀਵਾਂ ਨੂੰ ਦਾਤਾਂ ਦੇ ਕਰਕੇ ਪਛਤਾਉਂਦਾ ਨਹੀਂ ਹੈ। ਬੰਦਾ ਕਿਸੇ ਨੂੰ ਵੀ ਸੰਸਾਰ ਦੇ ਵਿੱਚ ਕੁਝ ਦਿੰਦਾ ਹੈ ਤੇ ਆਪਣੇ ਮਤਲਬ ਕਰਕੇ, ਆਪਣੇ ਲਾਭ ਦੀ ਆਸ ਰੱਖਦਾ ਹੈ। ਜੇ ਉਹਨੂੰ ਬੰਦੇ ਤੋਂ ਲਾਭ ਨਾ ਨਾ ਮਿਲੇ ਤੇ ਫਿਰ ਪਛਤਾਉਂਦਾ ਹੈ, ਝੂਰਦਾ ਹੈ ਕਿ ਐਵੇਂ ਇਹਦੇ ਪਿੱਛੇ ਸਿਰ ਖਪਾਈ ਕੀਤੀ, ਐਵੇਂ ਇਹਦੀ ਮੰਨੀ, ਨਾ ਮੰਨਦਾ ਚੰਗਾ ਰਹਿੰਦਾ, ਇਹਦੇ ਤੋਂ ਕਿਹੜਾ ਕੋਈ ਲਾਭ ਮਿਲ ਗਿਆ, ਨੁਕਸਾਨ ਹੀ ਕਰਾਇਆ। ਬੰਦਾ ਝੂਰਦਾ ਹੈ। ਪਰ ਅਕਾਲ ਪੁਰਖ ਪਰਮਾਤਮਾ ਨੇ ਆਪਾਂ ਨੂੰ ਆਹ ਹੀਰਾ ਜਨਮ ਦਿੱਤਾ ਹੈ। ਜੇ ਜੇ ਦਿੱਤਾ ਤੇ ਪ੍ਰਮਾਤਮਾ ਨੇ ਇਸ ਵਾਸਤੇ ਹੈ ਨਾ ਕਿ ਸੰਸਾਰ 'ਚ ਜਾਏਗਾ, ਨਾਮ ਜਪੇਗਾ, ਮੁੜ ਕੇ ਵਾਪਸ ਮੇਰੇ ਕੋਲ ਆਏਗਾ। ਮਹਾਰਾਜ ਸਾਹਿਬ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਸਤਿਗੁਰੂ ਕਹਿਣਾ ਕਰਦੇ ਹੈ, ਮਰਨ ਲਖਾਏ ਮੰਡਲ ਮੈਂ ਆਏ। ਬੰਦਾ ਮਰਨਾ ਲਿਖਾ ਕੇ ਸੰਸਾਰ ਵਿੱਚ ਆਇਆ ਤੇ ਫਿਰ ਸਿਧਾਂਤ ਇਹ ਸੀ, ਮਹਾਰਾਜ ਸਾਹਿਬ ਜੀ ਨੇ ਪਾਵਨ ਗੁਰਬਾਣੀ ਦੇ ਵਿੱਚ ਕਿਹਾ ਕਿ ਪਰਮਾਤਮਾ ਨੇ ਆਖਿਆ ਕਿ ਭਾਈ ਸੰਸਾਰ ਦੇ ਵਿੱਚ ਚੱਲਿਆ ਏ ਤੇ ਮਰਨਾ ਯਾਦ ਰੱਖੀ, ਜਿਉਣ ਦੀ ਆਸ ਨਾ ਰੱਖੀ। ਮਹਾਰਾਜ ਨੇ ਆਖਿਆ ਮੁੜ ਕੇ ਮੇਰੇ ਕੋਲ ਆਉਣਾ।
ਸਤਿਗੁਰੂ ਸਮਝਾਉਣਾ ਕਰਦੇ ਐ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਪਰ ਹੁਣ ਬੰਦਾ ਸੰਸਾਰ ਦੇ ਵਿੱਚ ਆ ਕੇ ਭੁੱਲ ਜਾਂਦਾ ਹੈ, ਪਰ ਇਹ ਗੱਲ ਦਾ ਪਰਮਾਤਮਾ ਨੂੰ ਕੋਈ ਪਛਤਾਵਾ ਨਹੀਂ ਹੈ, ਕਿਉਂਕਿ ਇਹਦਾ ਨੁਕਸਾਨ ਬੰਦੇ ਨੂੰ ਹੀ ਹੈ। ਅਕਾਲ ਪੁਰਖ ਵਾਹਿਗੁਰੂ ਜੀ ਤਾਂ ਬਖਸ਼ਿਸ਼ਾਂ ਦੇਣ ਵਾਲੇ ਹੈ। ਇੱਕ ਜਾਣਾ ਉਹਦੀ ਵਡਿਆਈ ਨਾ ਕਰੇਗਾ ਤੇ ਵਡਿਆਈ ਘਟਣ ਨਹੀਂ ਲੱਗੀ। ਪਰ ਮਹਾਰਾਜ ਸਾਹਿਬ ਕਹਿੰਦੇ ਉਹ ਦਾਤਾਂ ਦੇਣ ਵਾਲਾ ਦਾਤਾਂ ਦੇ ਕੇ ਪਛਤਾਉਂਦਾ ਨਹੀਂ, ਪਰ ਜਿਹੜਾ ਉਹਦੇ ਨਾਲ ਜੁੜ ਜਾਂਦਾ ਉਹਦੇ ਉੱਪਰ ਬਖਸ਼ਿਸ਼ਾਂ ਬਹੁਤ ਵਰਤਾਉਂਦੇ ਹੈ, ਉਹਨੂੰ ਦਾਤਾਂ ਦੂਣੀਆਂ ਦੇ ਦਿੰਦੇ ਹਨ। ਹਉ ਹਰ ਕੈ ਸਦ ਬਲਿਹਾਰਣੈ ਜਿਤ ਸੇਵਿਐ ਸੁਖ ਪਾਏ। ਮਹਾਰਾਜ ਕਹਿੰਦੇ ਅਸੀਂ ਉਸ ਪਰਮਾਤਮਾ ਤੋਂ ਸਦਾ ਬਲਿਹਾਰ ਜਾਂਦੇ, ਕੁਰਬਾਨ ਜਾਂਦੇ, ਜਿਨ੍ਹਾਂ ਦਾ ਸਿਮਰਨ ਕਰਨ ਦੇ ਨਾਲ ਸੁੱਖ ਪ੍ਰਾਪਤ ਕਰੀਦਾ ਹੈ। ਉਹ ਸੁੱਖ ਜਿਹੜਾ ਸਦਾ ਜੀਵਨ ਦੇ ਵਿੱਚ ਰਹਿੰਦਾ। ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੈ ਆਏ। ਜਿਸ ਸੇਵਾ ਕਰਨ ਨਾਲ, ਜਿਸ ਗੁਰੂ ਸਾਹਿਬ ਜੀਆਂ ਦੀ ਸ਼ਰਨ ਪੈਣ ਨਾਲ, ਜਿਸ ਪਰਮਾਤਮਾ ਦਾ ਨਾਮ ਜਪਣ ਨਾਲ ਐਸਾ ਸੁੱਖ ਪ੍ਰਾਪਤ ਹੁੰਦਾ ਹੈ ਕਿ ਫਿਰ ਜੀਵਨ ਦੇ ਵਿੱਚ ਕਦੇ ਦੁੱਖ ਹੀ ਨਹੀਂ ਆਉਂਦਾ। ਮਹਾਰਾਜ ਕਹਿੰਦੇ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ। ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਮਹਾਰਾਜ ਸਾਹਿਬ ਕਹਿੰਦੇ ਜੋ ਗੁਰਮੁਖ ਹੋ ਗਏ, ਗੁਰੂ ਵਾਲੇ ਹੋ ਗਏ, ਉਹ ਪਰਮਾਤਮਾ ਨੂੰ ਮਿਲ ਰਹੇ ਹੈ, ਪਰਮਾਤਮਾ ਦੇ ਵਿੱਚ ਸਮਾ ਰਹੇ ਹੈ। ਕਿਸ ਤਰ੍ਹਾਂ? ਹਉਮੈ ਸ਼ਬਦ ਜਲਾਏ, ਗੁਰੂ ਹੁਕਮ ਦੁਆਰਾ, ਸ਼ਬਦ ਦੁਆਰਾ ਹਉਮੈ ਨੂੰ ਸਾੜ ਕੇ, ਹਉਮੈ ਨੂੰ ਜੀਵਨ ਦੇ ਵਿੱਚੋਂ ਖਤਮ ਕਰਕੇ, ਕਿਉਂਕਿ ਹਉਮੈ ਕ੍ਰੋਧ ਸ਼ਬਦ ਨਿਵਾਰੈ। ਜੀਵਨ ਦੇ ਵਿੱਚ ਜੋ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਪ੍ਰਭਾਵ, ਵਿਸ਼ੇ ਵਿਕਾਰਾਂ ਦਾ, ਉਹ ਸਭ ਗੁਰੂ ਸਾਹਿਬ ਜੀ ਦੇ ਸ਼ਬਦ ਦੇ ਦੁਆਰਾ ਮਿਟਣਾ ਹੈ। ਸ਼ਬਦ ਨੂੰ ਜੀਵਨ ਵਿੱਚ ਕਮਾਵਾਂਗੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਇਹਨਾਂ ਵਿਕਾਰਾਂ ਤੋਂ ਬਚਾ ਲੈਣਗੇ। ਤੇ ਜਿਹੜੇ ਗੁਰਮੁਖ ਬਣ ਕੇ ਇਹਨਾਂ ਵਿਕਾਰਾਂ ਤੋਂ ਬਚ ਗਏ, ਉਹ ਪਰਮਾਤਮਾ ਦੇ ਨਾਲ ਮਿਲ ਰਹੇ ਹੈ, ਪਰਮਾਤਮਾ 'ਚ ਸਮਾ ਰਹੇ ਹਨ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਤੀਸਰੇ ਪਾਤਸ਼ਾਹ ਕਿਰਪਾ ਕਰਦੇ, ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਕਿਰਪਾ ਕਰਦੇ ਹੈ। ਜੋ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਉਹਨਾਂ ਨੂੰ ਆਪੇ ਸੇਵਾ ਚ ਲਾ ਲੈਂਦੇ ਹੈ, ਆਪੇ ਉਹਨਾਂ ਤੋਂ ਸੇਵਾ ਕਰਾਉਂਦੇ ਹੈ, ਆਪੇ ਬਖਸ਼ ਕਰੇ, ਫਿਰ ਆਪ ਉਹਨਾਂ ਦੇ ਉੱਪਰ ਬਖਸ਼ਿਸ਼ਾਂ ਵਰਤਾਉਂਦੇ ਹਨ। ਜਦੋਂ ਗੁਰੂ ਸ਼ਰਨ ਦੇ ਵਿੱਚ ਕੋਈ ਗੁਰੂ ਕਾ ਸਿੱਖ ਬਣ ਕੇ ਆ ਜਾਂਦਾ ਹੈ ਭਾਵਨਾ ਦੇ ਨਾਲ, ਫਿਰ ਮਹਾਰਾਜ ਆਪ ਦਇਆ ਕਰਦੇ ਹਨ, ਕਿਉਂਕਿ ਕਰਨ ਵਾਲੇ ਤੇ ਸਭ ਕੁਝ ਉਹ ਹੀ ਹੈ, ਬੰਦਾ ਕੁਝ ਨਹੀਂ ਕਰ ਸਕਦਾ। ਮਹਾਰਾਜ ਤਾਂਹੀਓ ਕਹਿੰਦੇ ਮਾਰੇ ਰਾਖੇ ਏਕੋ ਆਪ ਮਾਨਕ ਕੈ ਕਿਛ ਨਾਹੀ ਹਾਥ। ਮਾਰਨ ਵਾਲੇ ਰੱਖਣ ਵਾਲੇ ਉਹ ਆਪ ਹੈ, ਬੰਦੇ ਹੱਥ ਕੁਝ ਨਹੀਂ ਹੈ। ਬਸ ਗੁਰੂ ਸਾਹਿਬ ਕਿਰਪਾ ਕਰਨ ਤੇ ਜੀਵਨ ਸੌਰ ਜਾਂਦਾ ਹੈ। ਬੰਦਾ ਅਸਲ ਪੜਾਅ ਤੱਕ, ਅਸਲ ਮੰਜ਼ਿਲ ਤੱਕ ਪਹੁੰਚਦਾ ਹੈ। ਪਾਤਸ਼ਾਹ ਦਇਆ ਕਰਦੇ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਉਹ ਅਕਾਲ ਪੁਰਖ ਪਰਮਾਤਮਾ ਸਾਰਿਆਂ ਦਾ ਮਾਂ ਪਿਓ ਆਪ ਹੈ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਪ੍ਰਤਪਾਲਕ, ਹਰ ਜੀ ਹਮਰੀ ਸਾਰ ਕਰੇ, ਹਮ ਹਰ ਕੇ ਬਾਲਕ। ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਸਾਰਿਆਂ ਦੀ ਮਾਂ ਹੈ, ਸਾਰਿਆਂ ਦਾ ਪਿਤਾ ਹੈ। ਸਭ ਨੂੰ ਜਨਮ ਉਸ ਪਰਮਾਤਮਾ ਨੇ ਇਸ ਸੰਸਾਰ ਦੇ ਵਿੱਚ ਇਹ ਮਨੁੱਖਾ ਜਨਮ ਦੇ ਕੇ ਭੇਜਿਆ। ਕੋਈ ਜੀਵ ਜੰਤੂ ਕਿਸੇ ਤਰ੍ਹਾਂ ਦਾ ਵੀ ਸੰਸਾਰ ਤੇ ਜੀਵ ਹੈ, ਸਭ ਨੂੰ ਪਰਮਾਤਮਾ ਨੇ ਭੇਜਿਆ, ਸਭ ਦਾ ਮਾਲਕ ਉਹੀ ਹੈ। ਤਾਂਹੀਓ ਗੁਰੂ ਸਾਹਿਬ ਗੁਰਬਾਣੀ 'ਚ ਸਮਝਾਉਣਾ ਕਰਦੇ ਐ ਕਿ ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾ ਤੂੰ ਜਗ ਮੈਂ ਆਇਆ। ਹਰ ਜੋਤ ਰੱਖੀ ਤੁਧ ਵਿੱਚ ਤਾ ਤੂੰ ਜਗ ਮੈਂ ਆਇਆ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਜਿਸ ਪਰਮਾਤਮਾ ਨੇ ਇਸ ਜੀਵ ਨੂੰ ਪੈਦਾ ਕਰਕੇ ਆ ਸੰਸਾਰ ਵਿਖਾਉਣਾ ਕੀਤਾ, ਉਹ ਪਰਮਾਤਮਾ ਹੀ ਪਿਤਾ ਹੈ, ਉਹੀ ਮਾਤਾ ਹੈ। ਮਹਾਰਾਜ ਸਮਝਾਉਂਦੇ ਆਪੇ ਸਾਰ ਕਰੇ, ਤੇ ਜਿਹੜੇ ਉਹਨੂੰ ਮੰਨ ਲੈਂਦੇ ਆ ਨਾ ਕਿ ਉਹ ਸਾਡੀ ਮਾਂ ਹੈ, ਉਹ ਪਰਮਾਤਮਾ ਸਾਡਾ ਪਿਤਾ ਹੈ, ਉਹਨੇ ਸਾਨੂੰ ਸੰਸਾਰ ਤੇ ਭੇਜਿਆ ਹੈ। ਤੇ ਜੋ ਇੱਕ ਬੱਚੇ ਦੀ ਮਾਤਾ ਪਿਤਾ ਪ੍ਰਤੀ ਜ਼ਿੰਮੇਵਾਰੀ ਹੁੰਦੀ ਹੈ, ਤੇ ਜੋ ਇੱਕ ਸਿੱਖ ਦੀ, ਇੱਕ ਗੁਰਮੁਖ ਦੀ, ਇੱਕ ਪਰਮਾਤਮਾ ਦੇ ਪਿਆਰੇ ਦੀ ਪਰਮਾਤਮਾ ਦੇ ਪ੍ਰਤੀ ਜ਼ਿੰਮੇਵਾਰੀ ਹੈ ਨਾਮ ਜਪਣਾ, ਸੇਵਾ ਸਿਮਰਨ ਕਰਨੀ, ਜੋ ਨਿਭਾਉਂਦਾ ਹੈ ਨਾ, ਫਿਰ ਆਪੇ ਸਾਰ ਕਰੇ, ਪਰਮਾਤਮਾ ਉਹਨਾਂ ਦੀ ਸਾਰ ਆਪ ਕਰਦੇ ਹੈ, ਆਪ ਉਹਨਾਂ ਨੂੰ ਪਾਲਦੇ ਹੈ, ਧਰਮ ਦੇ ਮਾਰਗ ਤੇ ਚੱਲਦੇ ਆ, ਆਪ ਉਹਨਾਂ ਨੂੰ ਮਾੜੇ ਔਗਣਾਂ ਤੋਂ, ਮਾੜੀ ਰਾਹਾਂ ਤੋਂ ਬਚਾਉਣਾ ਕਰਦੇ ਹਨ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਜੇ ਉਹ ਨਾਮ ਧਿਆਉਂਦੇ ਐ, ਉਹਨਾਂ ਦਾ ਨਿਜ ਘਰ ਦੇ ਵਿੱਚ ਵਾਸਾ ਹੋ ਜਾਂਦਾ ਹੈ, ਜੋ ਅਸਲ ਘਰ ਹੈ। ਭਾਵ ਬਿਰਤੀ ਹਿਰਦੇ 'ਚ ਟਿਕ ਜਾਂਦੀ ਹੈ, ਮਨ ਇਕਾਗਰ ਹੋ ਜਾਂਦਾ ਹੈ, ਮਨ ਟਿਕ ਜਾਂਦਾ ਹੈ, ਮਨ ਦੀ ਭਟਕਣਾ ਮੁੱਕ ਜਾਂਦੀ ਹੈ, ਜੋ ਇੱਕ ਪਲ ਦੇ ਵਿੱਚ ਕਿਤੇ ਦਾ ਕਿਤੇ ਪਹੁੰਚ ਜਾਂਦਾ ਹੈ। ਫਿਰ ਗੁਰਮੁਖਾਂ ਦੇ ਮਨ ਵਸ ਆ ਜਾਂਦਾ ਹੈ। ਕਾਰਨ ਕੀ ਮਨ ਵਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਏ, ਪੂਰਨ ਗੁਰੂ ਸਾਹਿਬ ਨਾਲ ਜੁੜ ਗਏ, ਉਹਨਾਂ ਤੇ ਪੂਰੀ ਕਿਰਪਾ ਹੋ ਗਈ। ਨਾਮ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੋ ਨਾਮ ਧਿਆਉਂਦੇ ਉਹਨਾਂ ਦਾ ਨਿਜ ਘਰ ਵਿੱਚ ਵਾਸਾ ਹੋ ਜਾਂਦਾ ਹੈ। ਜੁਗ ਜੁਗ ਸੋਭਾ ਹੋਏ, ਫਿਰ ਉਹਨਾਂ ਦੀ ਜੋ ਸੋਭਾ ਜਿਹੜੀ ਹੈ ਧਰੂ ਸਾਹਿਬ ਵਾਂਗੂ, ਪ੍ਰਗਟ ਪ੍ਰਹਿਲਾਦ ਸਾਹਿਬ ਵਾਂਗੂ ਜੁਗਾਂ ਜੁਗਾਂ ਤੱਕ ਹੁੰਦੀ ਹੈ। ਉਹਨਾਂ ਦੀ ਸੋਭਾ ਨੂੰ ਕੋਈ ਮੇਟ ਨਹੀਂ ਸਕਦਾ, ਖਤਮ ਨਹੀਂ ਕਰ ਸਕਦਾ। ਪੌੜੀ ਦੇ ਵਿੱਚ ਗੁਰੂ ਸਾਹਿਬ ਅੱਗੇ ਕਿਰਪਾ ਕਰਦੇ ਗੁਰੂ ਰਾਮਦਾਸ ਸਾਹਿਬ ਜੀ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਹੈ ਕਰਤੇ ਪੁਰਖ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਕਰਨ ਵਾਲੇ ਤੇ ਕਾਰਨ ਬਣਾਉਣ ਵਾਲੇ, ਕਰਾਉਣ ਵਾਲੇ ਸਮਰੱਥਾਵਾਨ ਹੋ। ਜਿਵੇਂ ਦੇ ਕਿਸੇ ਕਰਮ ਹਨ, ਕਰਮਾਂ ਦੇ ਅਨੁਸਾਰ ਕਰਮ ਕਰਾਈ ਜਾਂਦੇ ਹੋ। ਮੈਂ ਤੁਝ ਬਿਨ ਅਵਰ ਨਾ ਕੋਈ, ਮੈਨੂੰ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਦਾ ਆਸਰਾ ਨਹੀਂ।
ਮੈਂ ਤੁਹਾਡੇ ਤੋਂ ਬਿਨਾਂ ਕਿਸੇ ਹੋਰ ਦੀ ਸ਼ਰਨ ਵਿੱਚ ਨਹੀਂ, ਮੈਂ ਤੁਹਾਡਾ ਹਾਂ। ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁੰਨ ਗੋਈ। ਹੇ ਅਕਾਲ ਪੁਰਖ ਜੀ, ਇੱਕ ਭਾਵਨਾ ਹੋਣੀ ਚਾਹੀਦੀ ਐਸੀ ਜੋ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਆਪਾਂ ਨੂੰ ਸਮਝਾਉਂਦੇ ਐ ਕਿ ਸਭ ਕੁਝ ਦਾ ਮਾਲਕ ਤੇ ਅਕਾਲ ਪੁਰਖ ਵਾਹਿਗੁਰੂ ਹੈ, ਫਿਰ ਹੰਕਾਰ ਕਿਸ ਗੱਲ ਦਾ? ਸਭ ਕੁਝ ਦੇਣ ਵਾਲਾ ਹੀ ਉਹ ਹੈ। ਨਿਮਰਤਾ ਦੇ ਵਿੱਚ ਜੀਵਨ ਬਤੀਤ ਕਰੀਏ, ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਘਰ ਵਿੱਚ ਸੇਵਾ ਅਤੇ ਸਿਮਰਨ ਤੇ ਇਹਨਾਂ ਦੋਵਾਂ ਦੇ ਚੱਲਦਿਆਂ ਜੀਵਨ ਦੇ ਵਿੱਚ ਨਿਮਰਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਬੰਦੇ ਕੋਲੇ ਸੇਵਾ ਹੈ, ਸਿਮਰਨ ਹੈ, ਬੰਦੇ ਕੋਲ ਗਿਆਨ ਹੈ, ਵਿੱਦਿਆ ਹੈ, ਪਰ ਜੇ ਹੰਕਾਰ ਹੈ ਨਾ ਜੀਵਨ ਦੇ ਵਿੱਚ, ਪੜ੍ਹੀ ਹੋਈ ਵਿੱਦਿਆ, ਕੀਤਾ ਸੇਵਾ ਤੇ ਸਿਮਰਨ ਵਿਅਰਥ ਹੋ ਜਾਂਦਾ ਹੈ। ਹੰਕਾਰ ਤੋਂ ਰਹਿਤ ਨਿਮਰਤਾ ਵਾਲਾ ਜੀਵਨ ਬਤੀਤ ਕਰਨਾ, ਤੇ ਨਿਮਰਤਾ ਇਹ ਸੇਵਾ ਚੋਂ ਹੀ ਪੈਦਾ ਹੁੰਦੀ ਹੈ। ਜਦੋਂ ਲੱਗੇ ਰਹੀਏ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਲੈਣ ਵਾਸਤੇ, ਮਹਾਰਾਜ ਆਪ ਦਇਆ ਕਰਦੇ, ਨਿਮਰਤਾ ਜੀਵਨ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹੀ ਮਹਾਰਾਜ ਨੇ ਤਾਂਹੀਓ ਆਖਿਆ ਕਿ ਸੇਵਾ ਤੇ ਸਿਮਰਨ ਇਹ ਦੋ ਖੰਭ ਨੇ ਅਧਿਆਤਮਿਕ ਪੱਖ ਵੱਲ ਉਡਾਰੀ ਭਰਨ ਦੇ। ਸੇਵਾ ਕਰਾਂਗੇ ਤੇ ਨਿਮਰਤਾ ਆਵੇਗੀ ਜੀਵਨ ਦੇ ਵਿੱਚ। ਨਿਮਰਤਾ ਦਾ ਆਉਣਾ ਭਾਵ ਹੰਕਾਰ ਦਾ ਜਾਣਾ ਹੈ, ਤੇ ਜਿੱਥੇ ਹੰਕਾਰ ਨਹੀਂ ਉੱਥੇ ਪਰਮਾਤਮਾ ਦਾ ਨਾਮ ਸਹਿਜੇ ਵਸਦਾ ਹਿਰਦੇ ਵਿੱਚ। ਮਹਾਰਾਜ ਕਹਿੰਦੇ ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁਨ ਗੋਈ। ਹੇ ਪਰਮਾਤਮਾ ਅਕਾਲ ਪੁਰਖ ਜੀ, ਤੁਸੀਂ ਆਪੇ ਇਸ ਸ੍ਰਿਸ਼ਟੀ ਨੂੰ ਸਿਰਜਿਆ ਹੈ, ਸਵਾਰਿਆ, ਬਣਾਇਆ ਹੈ। ਆਪੇ ਫੁਨ ਗੋਈ, ਆਪੇ ਇਹਨੂੰ ਆਪਣੇ ਚ ਗੋ ਰਹੇ ਹੋ, ਮਿਲਾ ਰਹੇ ਹੋ। ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ। ਹਰ ਥਾਂ ਤੇ ਉਸ ਪਰਮਾਤਮਾ ਦਾ ਸ਼ਬਦ ਹੁਕਮ ਵਰਤਦਾ ਹੈ। ਸਭ ਥਾਵਾਂ ਤੇ ਜੋ ਉਹ ਕਰਦਾ ਹੈ ਉਹੀ ਹੁੰਦਾ ਹੈ। ਕਰਮਾਂ ਦੀ ਖੇਡ ਵਰਤਦੀ ਹੈ, ਜਿਵੇਂ ਦੇ ਕਰਮ ਕੋਈ ਕਰਦਾ ਹੈ ਕਰਮਾਂ ਅਨੁਸਾਰ ਭੋਗ ਲੈਂਦਾ ਹੈ। ਮਹਾਰਾਜ ਸਮਝਾਉਂਦੇ, ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਤੇ ਗੁਰਮੁਖਾਂ ਨੂੰ ਅਕਾਲ ਪੁਰਖ ਵਾਹਿਗੁਰੂ ਵਡਿਆਈਆਂ ਦਿੰਦੇ ਐ, ਜੋ ਗੁਰੂ ਵਾਲੇ ਬਣ ਜਾਂਦੇ ਐ। ਹਰ ਪਾਵੈ ਸੋਈ, ਤੇ ਉਹੀ ਗੁਰਮੁਖ ਪ੍ਰਮਾਤਮਾ ਨੂੰ ਪਾਉਂਦੇ, ਪ੍ਰਾਪਤ ਕਰਦੇ ਐ। ਗੁਰਮੁਖ ਨਾਨਕ ਆਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਗੁਰੂ ਸਾਹਿਬ ਕਿਰਪਾ ਕਰਦੇ ਕਿ ਭਾਈ ਜਿਸ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਪੈ ਕੇ ਗੁਰਮੁਖਾਂ ਨੇ ਉਸ ਪਰਮਾਤਮਾ ਦੀ ਆਰਾਧਨਾ ਕੀਤੀ, ਉਹਦੇ ਨਾਮ ਨੂੰ ਜਪਣਾ ਕੀਤਾ ਹੈ, ਸਾਰੇ ਜਾਣੇ ਮਨ ਕਰਕੇ, ਸਰੀਰ ਕਰਕੇ, ਬਾਣੀ ਕਰਕੇ ਭਾਈ ਉਸ ਗੁਰੂ ਸਾਹਿਬ ਜੀ ਨੂੰ ਧੰਨ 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 ਆਖਣਾ ਕਰੋ, ਜਿਨ੍ਹਾਂ ਦੀਆਂ ਬਖਸ਼ਿਸ਼ਾਂ ਦੇ ਨਾਲ, ਜਿਨ੍ਹਾਂ ਦੀ ਕਿਰਪਾ ਨਾਲ ਪਰਮਾਤਮਾ ਦੇ ਨਾਲ ਮਿਲਿਆ ਜਾਂਦਾ ਹੈ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ।
ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਜਦੋਂ ਰੁਲਦਾ ਰੁਲਦਾ ਕੋਈ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ ਤੇ ਮਹਾਰਾਜ ਕੀੜਿਆਂ ਨੂੰ ਬਾਦਸ਼ਾਹੀਆਂ ਦੇ ਦਿੰਦੇ ਹਨ। ਸਤਿਗੁਰੂ ਕਿਰਪਾ ਕਰਨ, ਗੁਰੂ ਸਾਹਿਬ ਜੀ ਦੀ ਬਖਸ਼ਿਸ਼, ਮਹਾਰਾਜ ਸਾਹਿਬ ਜੀ ਦੀ ਦਇਆ ਹਿਰਦੇ ਦੇ ਵਿੱਚ ਵਸੇ, ਮਹਾਰਾਜ ਦੀ ਸ਼ਰਨ ਦੇ ਵਿੱਚ ਹਿਰਦੇ ਕਰਕੇ ਵੀ ਆ ਜਾਈਏ ਤੇ ਸਤਿਗੁਰੂ ਕਿਰਪਾ ਕਰਨਗੇ। ਫਿਰ ਕਿਸੇ ਤਰ੍ਹਾਂ ਦਾ ਓਹਲਾ ਆਪਣੇ ਪਿਆਰਿਆਂ ਤੋਂ ਗੁਰੂ ਸਾਹਿਬ ਨਹੀਂ ਰੱਖਦੇ, ਦਰ ਆਇਆਂ ਨੂੰ ਪਰਮਾਤਮਾ ਨਾਲ ਮੇਲਦੇ ਹਨ। ਸਤਿਗੁਰੂ ਕਿਰਪਾ ਕਰਦੇ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਭੁੱਲਣ ਹਾਰ ਹਾਂ। ਅਖੀਰ ਤੇ ਮਹਾਰਾਜ ਸਾਹਿਬ ਜੀ ਨੇ ਸੁੱਧ ਲਿਖਿਆ ਹੈ। ਭਾਵ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਜਦੋਂ ਇਹ ਵਾਰਾਂ ਲਿਖੀਆਂ ਸਨ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਹੋ ਰਹੀ ਸੀ, ਜਿਹੜੀਆਂ ਮਹਾਰਾਜ ਸਾਹਿਬ ਜੀ ਦੀਆਂ ਵਾਰਾਂ ਆਪਣੀ ਰਸਨਾ ਤੋਂ ਉਚਾਰੀਆਂ ਸਨ, ਉਹਨਾਂ ਦੇ ਅੱਗੇ ਮਹਾਰਾਜ ਨੇ ਲਿਖਿਆ ਸੀ ਸੁੱਧ ਕੀਚੇ, ਵੀ ਭਾਵ ਸੁੱਧ ਕੀਤੀਆਂ ਗਈਆਂ, ਇਹਨਾਂ ਨੂੰ ਸੁੱਧ ਕਰਕੇ ਲਿਖਿਆ ਗਿਆ। ਤੇ ਜੋ ਪਹਿਲੇ ਗੁਰੂ ਸਾਹਿਬਾਨਾਂ ਦੀਆਂ, ਵੱਡੇ ਗੁਰੂ ਸਾਹਿਬਾਨਾਂ ਦੀਆਂ ਲਿਖੀਆਂ ਹੋਈਆਂ ਸਨ, ਉਹਨਾਂ ਦੇ ਅੱਗੇ ਮਹਾਰਾਜ ਨੇ ਸੁੱਧ ਲਿਖਿਆ ਕਿ ਇਹ ਭਾਵ ਇਹ ਸੋਧੀ ਹਨ, ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਭਾਈ ਕੋਈ ਵਾਧ ਘਾਟ ਨਹੀਂ ਕੀਤੀ ਜਾ ਸਕਦੀ। ਇਹ ਗੁਰੂ ਸਾਹਿਬ ਜੀਆਂ ਨੇ ਆਪਣੀ ਰਸਨਾ ਤੋਂ ਸੁੱਧ ਹੀ ਉਚਾਰਿਆ ਹੈ। ਤੇ ਜੋ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਪ ਲਿਖਿਆ, ਉਹਦੇ ਅੱਗੇ ਉਹਨਾਂ ਨੇ ਸੁੱਧ ਨਹੀਂ ਲਿਖਿਆ, ਵੱਡੇ ਗੁਰੂ ਸਾਹਿਬਾਨਾਂ ਦਾ ਸਤਿਕਾਰ ਕਰਦਿਆਂ ਲਿਖਿਆ ਸੁੱਧ ਕੀਚੇ, ਕਿ ਇਹ ਸੁੱਧ ਕੀਤੀਆਂ ਗਈਆਂ, ਭਾਵ ਇਦੋਂ ਬਾਅਦ ਹੁਣ ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਨਹੀਂ ਹੋਵੇਗੀ। ਇਹ ਮਹਾਰਾਜ ਸਾਹਿਬ ਜੀਆਂ ਨੇ ਸਤਿਕਾਰ ਗੁਰਬਾਣੀ ਦਾ ਤੇ ਵੱਡੇ ਗੁਰੂ ਸਾਹਿਬਾਨਾਂ ਦਾ ਕੀਤਾ। ਐਸੀਆਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਘਰ ਵਿੱਚ ਵਡਿਆਈਆਂ। ਜੇ ਗੁਰੂ ਸਾਹਿਬ ਆਪ ਗੁਰੂ ਹੋ ਕਰਕੇ ਇੰਨੀ ਨਿਮਰਤਾ ਦੇ ਵਿੱਚ ਰਹਿੰਦੇ ਸਨ, ਵੱਡੇ ਗੁਰੂ ਸਾਹਿਬਾਨਾਂ ਦਾ ਸਤਿਕਾਰ ਰੱਖਦੇ ਸਨ, ਤੇ ਆਪਣੇ ਲਈ ਤਾਂ ਫਿਰ ਬਹੁਤਾ ਵੱਡਾ ਸਤਿਕਾਰ ਚਾਹੀਦਾ ਜੀਵਨ ਵਿੱਚ ਗੁਰੂ ਸਾਹਿਬ ਵਾਸਤੇ, ਜੇ ਕੁਝ ਹਾਸਲ ਕਰਨਾ ਹੈ। ਭੁੱਲਣਹਾਰ ਗੁਰੂ ਸਾਹਿਬ ਬਖਸ਼ਣਹਾਰ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ। ਬਖਸ਼ ਲਿਓ ਜੀ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਗੁਰੂ ਸਾਹਿਬ ਜੀ ਬਖਸ਼ ਕੇ ਨਵਾਜਣ। ਗੁਰੂ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।